ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਬੁਲਾਉਣ ਦੀ ਜਿਹੜੀ ਵੱਡੀ ਖਬਰ ਉਹ ਆ ਰਹੀ ਹੈ, ਕਦੋਂ ਹੋ ਸਕਦੀ ਹੈ ਬੈਠਕ? ਜ਼ਰੂਰ ਇਸ ਉੱਪਰ ਕਈ ਤਰ੍ਹਾਂ ਦੀਆਂ ਚਰਚਾਵਾਂ ਵੀ ਹੋ ਰਹੀਆਂ ਨੇ। ਇਸ ਬੈਠਕ ਨੂੰ ਲੈ ਕੇ ਵੀ ਸਵਾਲ ਜ਼ਰੂਰ ਖੜਾ ਹੋ ਰਿਹਾ ਹੈ ਕਿ ਕੀ ਸੁਖਬੀਰ badal ਤੇ ਬਾਕੀਆਂ ਦੇ ਜਿਹੜੇ ਅਸਤੀਫੇ ਨੇ ਉਹ ਮਨਜ਼ੂਰ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੇ ਜਾਣਗੇ, ਜਾਂ ਫਿਰ ਜੇ ਆਪਾਂ ਸੱਤ ਮੈਂਬਰੀ ਕਮੇਟੀ ਦੀ ਗੱਲ ਕਰੀਏ ਕਿ ਉਸ ਨੂੰ ਵਰਕਿੰਗ ਕਮੇਟੀ ਮਾਨਤਾ ਦੇਵੇਗੀ? ਕਈ ਸਵਾਲ ਜੋ ਹੈ ਇਸ ਵਰਕਿੰਗ ਕਮੇਟੀ ਦੀ ਬੈਠਕ ਬੁਲਾਉਣ ਦੇ ਨਾਲ ਜੁੜੇ ਹੋਏ ਨੇ। ਇਹਨਾਂ ਹੁਣ ਤਾਜ਼ਾ ਸਥਿਤੀਆਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਵੱਡੇ ਸਵਾਲ ਜਿਹੜੇ ਹੁਣ ਬਣ ਰਹੇ ਨੇ, ਇਹਨਾਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਜਿਹੜੀ ਬੈਠਕ ਹੈ ਉਹ ਤੈਅ ਹੋ ਗਈ ਹੈ। ਜਨਵਰੀ ਦੇ ਪਹਿਲੇ ਹਫ਼ਤੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਬੈਠਕ ਕਰੇਗੀ। ਹਾਲਾਂਕਿ ਹਜੇ ਦਿਨ ਦਾ ਐਲਾਨ ਨਹੀਂ ਕੀਤਾ ਗਿਆ। ਮੰਨਿਆ ਜਾ ਰਿਹਾ ਹੈ ਕਿ ਅੱਜ ਜਾਂ ਕੱਲ੍ਹ ਅਗਲੇ ਇੱਕ ਦੋ ਦਿਨ ਦੇ ਵਿੱਚ ਵਿੱਚ ਸੋਸ਼ਲ ਮੀਡੀਆ ਦੇ ਜ਼ਰੀਏ ਵਰਕਿੰਗ ਕਮੇਟੀ ਦੀ meeting ਦੀ ਡੇਟ ਵੀ ਦੱਸ ਦਿੱਤੀ ਜਾਏਗੀ। ਇਹਦੇ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿਉਂਕਿ ਲਗਾਤਾਰ ਮੀਡੀਆ ਦੇ ਵਿੱਚ ਵੀ ਇਹ ਚਰਚਾ ਹੋ ਰਹੀ ਹੈ, punjab ਨਾਲ ਜੁੜੇ ਕੌਮੀ ਤੇ ਕੌਮਾਂਤਰੀ ਮੀਡੀਆ ਦੇ ਵਿੱਚ ਇਹ ਚਰਚਾ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਾਲੇ ਤੱਕ ਨਾ ਤਾਂ ਵਰਕਿੰਗ ਕਮੇਟੀ ਦੀ meeting ਕੀਤੀ ਹੈ ਔਰ ਸਮਾਂ ਸ਼੍ਰੋਮਣੀ ਅਕਾਲੀ ਦਲ ਵਰਕਿੰਗ ਕਮੇਟੀ ਦੀ meeting ਦਾ ਵਧਾ ਰਿਹਾ। ਹਾਲਾਂਕਿ ਦਲਜੀਤ ਸਿੰਘ ਚੀਮਾ ਉਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਇਹ ਸਪਸ਼ਟ ਕਰ ਦਿੱਤਾ ਸੀ, ਜਦੋਂ ਉਹ ਮਾਛੀਵਾੜਾ ਸਾਹਿਬ ਗਏ ਔਰ ਉਹ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਮਿਲੇ, ਉਸ ਤੋਂ ਬਾਅਦ ਇਹ ਸਾਫ਼ ਕਰ ਦਿੱਤਾ ਸੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿ ਅਸੀਂ ਪਹਿਲੇ ਹਫਤੇ, ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਅਸੀਂ ਜਿਹੜੀ ਹੈ ਇਹ meeting ਰੱਖਾਂਗੇ ਔਰ ਕੱਲ੍ਹ ਇੱਕ ਟੈਲੀਵਿਜ਼ਨ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਦਲਜੀਤ ਸਿੰਘ ਚੀਮਾ ਉਹਨਾਂ ਨੇ ਸਾਫ਼ ਕੀਤਾ ਕਿ ਜਨਵਰੀ ਦੇ ਪਹਿਲੇ ਹਫਤੇ ਅਸੀਂ ਇਹ meeting ਰੱਖ ਰਹੇ ਹਾਂ ਔਰ ਇਹਦੇ ਬਾਰੇ ਜਿਹੜਾ ਡੇਟ ਹੈ ਔਰ ਦਿਨ ਹੈ ਉਹਦੀ ਬਹੁਤ ਸੰਭਾਵਨਾ ਹੈ ਕਿ ਅੱਜ ਕੱਲ੍ਹ ਦੇ ਵਿੱਚ ਉਹ ਵੀ ਦੱਸ ਦਿੱਤਾ ਜਾਏਗਾ। ਪਰ ਜਿਹੜੀ ਇਹ ਵਰਕਿੰਗ ਕਮੇਟੀ ਦੀ meeting ਹੈ ਇਹਦੇ ਉੱਪਰ ਹਰ ਕਿਸੇ ਦੀ ਨਜ਼ਰ ਬਣੀ ਹੋਈ ਹੈ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵਰਕਿੰਗ ਕਮੇਟੀ ਦੀ meeting ਤੋਂ ਬਾਅਦ ਬਹੁਤ ਕੁਝ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਵੱਡਾ ਜਿਹੜਾ ਸਵਾਲ ਹੈ ਕਿ ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰ ਲਹਿਰ ਦੇ ਤੌਰ ਤੇ ਸੀ, ਕਿਉਂਕਿ ਉਹਨਾਂ ਦੇ ਵਿੱਚੋਂ ਕਈਆਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਵੱਖ ਕਰ ਦਿੱਤਾ ਗਿਆ ਸੀ। ਹੁਣ ਜਥੇਦਾਰ ਸਾਹਿਬ ਨੇ ਦੋ ਦਸੰਬਰ ਨੂੰ ਹੁਕਮ ਸੁਣਾਇਆ ਸੀ ਕਿ ਸਾਰੇ ਦਾਗੀ ਤੇ ਬਾਗੀ ਇਕੱਠੇ ਹੋ ਕੇ ਕੰਮ ਕਰਨਗੇ। ਹੁਣ ਕੀ ਉਹਨਾਂ ਨੂੰ ਫੌਰੀ ਤੌਰ ਤੇ ਵਰਕਿੰਗ ਕਮੇਟੀ ਮੈਂਬਰ ਬਣਾਏਗੀ? ਕੀ ਵਰਕਿੰਗ ਕਮੇਟੀ ਉਹਨਾਂ ਸਾਰੇ ਲੀਡਰ ਸਹਿਬਾਨਾਂ ਤੇ ਕੋਈ ਫੈਸਲਾ ਲਏਗੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਕੱਢ ਦਿੱਤੇ ਗਏ ਸੀ? ਇਹ ਸਭ ਤੋਂ ਵੱਡਾ ਮਹੱਤਵਪੂਰਨ ਸਵਾਲ ਬਣ ਕੇ ਆਇਆ, ਕਿਉਂਕਿ ਸੁਧਾਰ ਲਹਿਰ ਦੇ ਸਾਰੇ ਲੀਡਰਾਂ ਨੇ ਜਿਹੜਾ ਸੁਧਾਰ ਲਹਿਰ ਦਾ ਉਹਨਾਂ ਦਾ ਵੱਖਰਾ ਮਿਸ਼ਨ ਸੀ, ਉਹਨੂੰ ਭੰਗ ਕਰ ਦਿੱਤਾ ਸੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਹਿਣ ਤੇ। ਹੁਣ ਜਦੋਂ ਵਰਕਿੰਗ ਕਮੇਟੀ ਨੇ ਬੈਠਣਾ ਹੈ ਤੇ ਇਹ ਇੱਕ ਬਹੁਤ ਵੱਡਾ ਸਵਾਲ ਵਰਕਿੰਗ ਕਮੇਟੀ ਦੇ ਸਾਹਮਣੇ ਹੋਏਗਾ ਕਿ ਕੀ ਉਹਨਾਂ ਨੂੰ ਮੈਂਬਰ ਮੰਨਿਆ ਜਾਵੇ ਜਾਂ ਕੀ ਵਰਕਿੰਗ ਕਮੇਟੀ ਤਕਨੀਕੀ ਤੌਰ ਤੇ ਉਹਨਾਂ ਨੂੰ ਮੈਂਬਰ ਬਣਾਏਗੀ। ਕਿਉਂਕਿ ਜਦੋਂ ਗੱਲ ਸੱਤ ਮੈਂਬਰੀ ਕਮੇਟੀ ਦੀ ਆਉਂਦੀ ਹੈ ਨਾ, ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਲਗਾਤਾਰ ਕਹਿੰਦੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਗਏ ਸੀ, ਬਕਾਇਦਾ ਅਸੀਂ ਪੂਰੇ ਤੱਥ ਲੈ ਕੇ ਗਏ ਸੀ, ਅਸੀਂ ਉਹਨਾਂ ਨੂੰ ਲਗਭਗ ਇੱਕ ਘੰਟਾ ਲਾਇਆ, ਸਮਝਾ ਕੇ ਸਾਰੇ ਪੱਖ ਆਏ ਆ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਦੇ ਕੋਲੇ ਸੰਵਿਧਾਨਿਕ ਅਧਿਕਾਰਾਂ ਦੀ ਕਿਤੇ ਨਾ ਕਿਤੇ ਕਮੀ ਹੈ, ਔਰ ਅਗਰ ਇਹ ਵੀ ਹੋ ਸਕਦਾ ਕਿ ਉਹ ਮੈਂਬਰਸ਼ਿਪ ਬਾਅਦ ਦੇ ਵਿੱਚ ਕਿਤੇ ਨਾ ਮਨਜ਼ੂਰ ਹੋ ਜੇ। ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦਲਜੀਤ ਸਿੰਘ ਚੀਮਾ ਇੰਟਰਵਿਊ ਦੇ ਦੌਰਾਨ ਇਹ ਕਹਿੰਦੇ ਲਗਾਤਾਰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਰਹੇ ਕਿ ਇਹ ਹੁਣ ਵਰਕਿੰਗ ਕਮੇਟੀ ਦੇ ਵਿੱਚ ਇਹ ਮੁੱਦਾ ਵਿਚਾਰਿਆ ਜਾਊਗਾ, ਸੱਤ ਮੈਂਬਰੀ ਕਮੇਟੀ ਦਾ ਵੀ। ਉਹਨਾਂ ਨੇ ਇਹ ਬਿਲਕੁਲ ਨਹੀਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਮਾਨਤਾ ਦੇਵੇਗੀ, ਉਹਨਾਂ ਨੇ ਗੱਲ ਵਿਚਾਰਨ ਦੀ ਕਹੀ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਗੱਲ ਉਹਨਾਂ ਨੇ ਕਹੀ ਕਿ ਵਰਕਿੰਗ ਕਮੇਟੀ ਕੋਲੇ ਹੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪਿਆ ਤੇ ਵਰਕਿੰਗ ਕਮੇਟੀ ਸੁਖਬੀਰ ਬਾਦਲ ਦੇ ਅਸਤੀਫੇ ਨੂੰ ਵਿਚਾਰ ਕਰੇਗੀ। ਹਾਲਾਂਕਿ ਚੌਦਾਂ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਅਹੁਦੇ ਦੀ ਮਿਆਦ ਖਤਮ ਸੀ, ਪਰ ਕੀ ਹਾਲੇ ਵਰਕਿੰਗ ਕਮੇਟੀ ਵਿਚਾਰੇਗੀ ਜਾਂ ਉਸੇ ਦਿਨ ਪ੍ਰਵਾਨ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸੌਂਪੇਗੀ, ਜਾਂ ਉਹਨੂੰ ਵਿਚਾਰਨ ਦੀ ਲੋੜ ਨਹੀਂ ਕਿਉਂਕਿ ਚੌਦਾਂ ਦਸੰਬਰ ਨੂੰ ਉਹਦੀ ਮਿਆਦ ਪੂਰੀ ਹੋਈ ਸੀ। ਸੋ ਇਹ ਉਹ ਤਕਨੀਕੀ ਸਵਾਲ ਨੇ ਜਿਨ੍ਹਾਂ ਤਕਨੀਕੀ ਸਵਾਲਾਂ ਦੇ ਉੱਤੇ ਜਦੋਂ ਹੀ ਵਰਕਿੰਗ ਕਮੇਟੀ ਦੀ ਬੈਠਕ ਹੁੰਦੀ ਹੈ, ਇਹਦੇ ਉੱਪਰ ਖੂਬ ਗਹਿ ਗੱਚ ਨਜ਼ਰ ਹੈ ਜਿਹੜੀ ਸਾਰਿਆਂ ਦੀ ਬਣੀ ਰਹਿਣੀ ਹੈ। ਹੁਣ ਸਵਾਲ ਇਹ ਹੈ ਕਿ ਲਗਾਤਾਰ ਕੌਮੀ ਮੀਡੀਆ, ਸਿੱਖ ਬੁੱਧੀਜੀਵੀ, ਵਿਦਵਾਨ ਲਗਾਤਾਰ ਇਹ ਗੱਲ ਉਭਾਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਜ਼ਾ ਵਾਲੇ ਉਸ ਦੋ ਦਸੰਬਰ ਦੇ ਦਿਨ ਜਿਹੜੀ ਸਜ਼ਾ ਲਾਈ ਗਈ ਸੀ ਉਹਨੂੰ ਤਾਂ ਤੁਰੰਤ ਪ੍ਰਵਾਨ ਕੀਤਾ ਔਰ ਸਭ ਨੇ ਬਿਨਾਂ ਸ਼ੱਕ ਤਨ ਮਨ ਦੇ ਨਾਲ ਆਪਣੀ ਸਜ਼ਾ ਜਿਹੜੀ ਭੁਗਤੀ ਹੈ, ਪਰ ਜਿਹੜੇ ਹੋਰ ਫੈਸਲੇ ਸੀ ਉਹਨਾਂ ਨੂੰ ਹਲੇ ਤੱਕ ਅਮਲ ਦੇ ਵਿੱਚ ਨਹੀਂ ਲਿਆਂਦਿਆ ਗਿਆ। ਸਵਾਲ ਇਹ ਉੱਠ ਰਹੇ ਨੇ ਕਿ ਦੋ ਦਸੰਬਰ ਤੋਂ ਬਾਅਦ ਪਹਿਲਾਂ ਵੀਹ ਦਿਨ ਦੀ ਗੱਲ ਆਈ, ਫਿਰ ਸ਼ਹੀਦੀ ਪੰਦਰਵਾੜਾ ਤੋਂ ਫੌਰਨ ਬਾਅਦ ਦੀ ਗੱਲ ਆਈ ਤੇ ਹੁਣ ਜਨਵਰੀ ਦੇ ਪਹਿਲੇ ਹਫਤੇ ਦੇ ਵਿੱਚ ਵਰਕਿੰਗ ਕਮੇਟੀ ਦੀ ਗੱਲ ਹੈ ਜਿਹੜੀ ਆ ਰਹੀ ਹੈ। ਵਰਕਿੰਗ ਕਮੇਟੀ ਦਾ ਨਾ ਬੈਠਣਾ, ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਵਿੱਚ ਕੋਰ ਕਮੇਟੀ ਜ਼ਰੂਰ ਸੱਦੀ ਗਈ ਸੀ ਔਰ ਕਈ ਪ੍ਰੈਸ ਕਾਨਫਰੰਸਾਂ ਅਕਾਲੀ ਦਲ ਦੇ ਲੀਡਰਾਂ ਨੇ ਕੀਤੀਆਂ, ਪਰ ਵਰਕਿੰਗ ਕਮੇਟੀ ਦਾ ਹਾਲੇ ਤੱਕ ਨਾ ਸੱਦਿਆ ਜਾਣਾ ਇਸ ਪੂਰੇ ਮਾਮਲੇ ਨੂੰ ਉਲਝਾ ਰਿਹਾ। ਹੁਣ ਸਵਾਲ ਇਹ ਬਹੁਤ ਵੱਡਾ ਹੈ ਕਿ ਅਗਰ ਵਰਕਿੰਗ ਕਮੇਟੀ ਉਸ ਸੱਤ ਮੈਂਬਰੀ ਕਮੇਟੀ ਨੂੰ ਪ੍ਰਵਾਨ ਨਹੀਂ ਕਰਦੀ ਕੀ ਵਰਕਿੰਗ ਕਮੇਟੀ ਆਪਣੇ ਵੱਲੋਂ ਮਤਾ ਪਾ ਕੇ ਕਿਸੇ ਕਮੇਟੀ ਦਾ ਗਠਨ ਕਰ ਸਕਦੀ ਹੈ ਜਿਹਦੇ ਵਿੱਚ ਉਹੀ ਸਾਰੇ ਸੱਤ ਮੈਂਬਰ ਹੋਣ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਝਾਏ ਗਏ ਹੋਣ? ਕਿਉਂਕਿ ਅਗਰ ਅਕਾਲੀ ਦਲ ਨੂੰ ਇਹ ਲੱਗਦਾ ਹੈ ਕਿ ਸੰਵਿਧਾਨਿਕ ਅੜਚਨ ਨਾ ਕਿਤੇ ਆ ਜਾਏ ਪਾਰਟੀ ਦੀ ਮਾਨਤਾ ਦੀ ਜਾਂ ਹੋਰ ਵੱਖ-ਵੱਖ ਥਾਵਾਂ ਤੇ, ਇਸ ਕਰਕੇ ਅਸੀਂ ਜਿਹੜਾ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਹੈ ਉਹਨੂੰ ਸਿੱਧੇ ਤੌਰ ਤੇ ਅਸੀਂ ਮਨਜ਼ੂਰ ਕਰਕੇ ਮੈਂਬਰਸ਼ਿਪ ਭਰਨ ਦੀ ਇਜਾਜ਼ਤ ਨਹੀਂ ਦੇ ਸਕਦੇ, ਜਾਂ ਉਹਦੇ ਤੇ ਸਵਾਲ ਸ਼ੱਕ ਸ਼ੁਬਾ ਜਾਂ ਉਹਦੇ ਤੇ ਕੋਈ ਕਾਨੂੰਨੀ ਅੜਚਨ ਆ ਸਕਦੀ ਹੈ। ਉਹ ਕਹਿੰਦੇ ਅਸੀਂ ਸਾਰੀਆਂ ਗੱਲਾਂ ਜਥੇਦਾਰ ਸਾਹਿਬ ਨੂੰ, ਮੁੱਖ ਜਥੇਦਾਰ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਦੱਸ ਦਿੱਤੀਆਂ ਨੇ। ਹੁਣ ਕੀ ਇਹ ਬਦਲਵਾਂ ਪ੍ਰਬੰਧ ਹੋ ਸਕਦਾ ਕਿ ਵਰਕਿੰਗ ਕਮੇਟੀ ਆਪਣੇ ਵੱਲੋਂ ਮੈਂਬਰਾਂ ਦੇ ਨਾਮ ਸੁਝਾਵੇ ਔਰ ਉਹੀ ਸੱਤ ਮੈਂਬਰ ਵਰਕਿੰਗ ਕਮੇਟੀ ਜਿਹੜੀ ਹੈ ਉਹ ਉਹਨਾਂ ਨੂੰ ਚੁਣੇ ਤੇ ਉਹ ਅੱਗੇ ਮੈਂਬਰਸ਼ਿਪ ਦਾ ਅਭਿਆਨ ਸ਼੍ਰੋਮਣੀ ਅਕਾਲੀ ਦਲ ਦੇ ਲਈ ਚਲਾਉਣ? ਇਹ ਵੱਡੇ ਸਵਾਲ ਨੇ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਔਰ ਵਰਕਿੰਗ ਕਮੇਟੀ ਦੇ ਸੱਤ ਮੈਂਬਰਾਂ ਦੀ ਮਨਜ਼ੂਰੀ ਜਾਂ ਨਾ ਮਨਜ਼ੂਰੀ ਵਰਕਿੰਗ ਕਮੇਟੀ ਦੀ meeting ਦੇ ਵਿੱਚ ਕੀ ਬਣਦਾ ਹੈ। ਔਰ ਇਹਦੇ ਨਾਲ ਨਾਲ ਸਵਾਲ ਇਸ ਕਰਕੇ ਮਹੱਤਵਪੂਰਨ ਹੈ ਕਿ ਜਿਹੜੇ ਸੁਧਾਰ ਲਹਿਰ ਦੇ ਕੁਝ ਲੀਡਰ ਨੇ, ਕੀ ਇਹ ਮੰਨਿਆ ਜਾਵੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਚੁੱਕੇ ਨੇ? ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਹੁਕਮ ਕੀਤਾ ਸੀ ਕਿ ਕੋਈ ਦਾਗੀ ਨਹੀਂ, ਕੋਈ ਬਾਗੀ ਨਹੀਂ, ਆਪਸੀ ਏਕਤਾ ਦੀ ਗੱਲ ਕੀਤੀ ਸੀ। ਕੀ ਉਹ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਚੁੱਕੇ ਨੇ? ਅਗਰ ਤਕਨੀਕੀ ਤੌਰ ਤੇ ਉਹਨਾਂ ਨੂੰ ਕੱਢਿਆ ਗਿਆ ਸੀ, ਪਹਿਲਾਂ ਵੱਖ ਕੀਤਾ ਗਿਆ ਸੀ, ਕੀ ਉਹਨਾਂ ਨੂੰ ਤਕਨੀਕੀ ਤੌਰ ਤੇ ਮੈਂਬਰਸ਼ਿਪ ਫਾਰਮ ਭਰਾ ਕੇ ਹੁਣੇ ਸ਼ਾਮਲ ਕੀਤਾ ਜਾਏਗਾ ਜਾਂ ਜਦੋਂ ਮੈਂਬਰਸ਼ਿਪ ਅਭਿਆਨ ਚੱਲੇਗਾ ਉਸ ਵੇਲੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾਇਆ ਜਾਏਗਾ? ਇਹ ਵੀ ਵੱਡੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਨਜ਼ਰ ਲਗਾਤਾਰ ਬਣੀ ਹੈ, ਬਣੀ ਹੋਈ ਹੈ ਔਰ ਬਣਾ ਕੇ ਵੀ ਰੱਖਾਂਗੇ। ਔਰ ਅਗਰ ਵਰਕਿੰਗ ਕਮੇਟੀ ਦੀ meeting ਦੇ ਦੌਰਾਨ ਇਹਨਾਂ ਸਾਰੇ ਸੁਧਾਰ ਲਹਿਰ ਨਾਲ ਜੁੜੇ ਆਗੂਆਂ ਦੀ ਮੈਂਬਰਸ਼ਿਪ ਤੇ ਕੋਈ ਆਖਰੀ ਫੈਸਲਾ ਨਾ ਕੀਤਾ ਗਿਆ ਜਾਂ ਇਹਨਾਂ ਨੂੰ ਅਕਾਲੀ ਦਲ ਦੇ ਵਿੱਚ ਮੁੜ ਬਹਾਲ ਨਾ ਕੀਤਾ ਗਿਆ, ਤੇ ਫਿਰ ਜਿਹੜੀ ਉਹ ਏਕਤਾ ਦੀ ਗੱਲ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਫਿਰ ਪਿੱਛੇ ਰਹਿ ਸਕਦੀ ਹੈ ਤੇ ਨਵੀਂ ਤਰ੍ਹਾਂ ਦਾ ਜਿਹੜਾ ਸਿਆਸੀ ਦੂਸ਼ਣਬਾਜ਼ੀ ਦਾ ਜਾਂ ਸਿਆਸੀ ਟਕਰਾਅ ਦਾ ਮਾਹੌਲ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਫਿਰ ਇੱਕ ਨਵੇਂ ਨਵੇਂ ਸਿਰੇ ਤੋਂ ਇੱਕ ਵਾਰੀ ਫਿਰ ਉਹ ਦੇਖਣ ਨੂੰ ਮਿਲ ਸਕਦਾ। ਇਸ ਕਰਕੇ ਵਰਕਿੰਗ ਕਮੇਟੀ ਲਈ ਬਹੁਤ ਲਾਜ਼ਮੀ ਹੈ ਕਿ ਜਿਸ ਦਿਨ ਵਰਕਿੰਗ ਕਮੇਟੀ ਦੀ ਬੈਠਕ ਹੋਵੇ ਉਸ ਦਿਨ ਇਹ ਸਾਰੇ ਮਸਲੇ ਅਗਰ ਉਹਦੇ ਵਿੱਚ ਨਹੀਂ ਸੁਲਝਾਏ ਗਏ ਤੇ ਇਹ ਮਾਮਲਾ ਮੁੜ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਸਕਦਾ।
ਸੋ dalla ਜੀ, ਪੰਜਾਬ ਦੇ ਵਿੱਚ ਕਈ ਕੌਂਸਲਰ ਜਿਹੜੇ ਨੇ ਉਹ aam aadmi ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਜੇਕਰ ਆਪਾਂ ਖਾਸ ਤੌਰ ਤੇ ਗੱਲ ਕਰੀਏ ਜਲੰਧਰ, ਲੁਧਿਆਣਾ ਤੇ ਫਗਵਾੜਾ, ਇੱਥੇ ਕਈ ਕੌਂਸਲਰ aam aadmi ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਪੰਜ ਨਗਰ ਨਿਗਮ ਵਿੱਚ ਮੇਅਰ ਵੀ ਚੁਣੇ ਜਾਣੇ ਨੇ। ਤੇ ਕੀ ਲੱਗਦਾ ਹੁਣ ਜੇ ਆਪਾਂ ਤਾਜ਼ਾ ਸਥਿਤੀਆਂ ਨੂੰ ਵੇਖੀਏ, ਸਮਝੀਏ, ਅੰਮ੍ਰਿਤਸਰ, ਫਗਵਾੜਾ ਜਿੱਥੇ congress ਅੱਗੇ ਰਹੀ ਹੈ, ਆਪਾਂ ਸਾਫ਼ ਤੌਰ ਤੇ ਦੇਖ ਰਹੇ ਹਾਂ ਜੋ ਚੋਣਾਂ ਦੇ ਹੁਣ ਰਿਜ਼ਲਟ ਆਏ ਉਹਨਾਂ ਨਤੀਜਿਆਂ ਦੇ ਵਿੱਚ congress ਜਿੱਥੇ ਅੱਗੇ ਰਹੀ, ਕਿ ਇੱਥੇ ਵੀ aam aadmi ਪਾਰਟੀ ਜਿਹੜੀ ਆ ਉਹ ਆਪਣਾ ਮੇਅਰ ਬਣਾ ਸਕਦੀ ਹੈ? ਹੁਣ ਇਹਨਾਂ ਸਥਿਤੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਸ ਤਰੀਕੇ ਨਾਲ ਇੱਥੇ ਤੁਹਾਨੂੰ ਲੱਗ ਰਿਹਾ ਕਿ ਅੱਗੋਂ ਸਿਆਸਤ ਨਜ਼ਰ ਆਏਗੀ ਜਾਂ ਫਿਰ ਕਿਸ ਤਰ੍ਹਾਂ ਨਾਲ ਮੇਅਰ ਚੁਣੇ ਜਾਣਗੇ?
ਦੇਖੋ, ਪੰਜਾਬ ਦੇ ਵਿੱਚ ਇਸ ਵਕਤ ਪੰਜ ਮੇਅਰ ਚੁਣੇ ਜਾਣੇ ਨੇ ਔਰ aam aadmi ਪਾਰਟੀ ਲਗਾਤਾਰ ਸਾਰੇ ਜਿਹੜੇ ਸ਼ਹਿਰ ਨੇ ਮੇਅਰ ਵਾਲੇ, ਸਾਰੀਆਂ ਨਗਰ ਨਿਗਮਾਂ ਤੇ ਆਪਣਾ ਮਜ਼ਬੂਤ ਦਬਦਬਾ ਮੇਅਰ ਦੀ ਚੋਣ ਦੇ ਤੌਰ ਦੇ ਉੱਤੇ ਵੀ ਦਿਖਾਉਂਦੀ ਨਜ਼ਰ ਆ ਰਹੀ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕੱਲ ਅੰਮ੍ਰਿਤਸਰ 'ਚ meeting ਸੀ, ਉੱਥੇ ਇਲਜ਼ਾਮ ਇਹ ਲੱਗੇ ਕਿ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਨਵੇਂ ਚੁਣੇ ਕੌਂਸਲਰਾਂ ਦੀ ਜਾਣ ਪਛਾਣ ਲਈ meeting ਸੱਦੀ ਗਈ ਸੀ ਔਰ ਉਹਦੇ ਵਿੱਚ ਕਈ ਜਿਹੜੇ ਕੌਂਸਲਰ ਨੇ congress ਦੇ ਨਵੇਂ ਚੁਣੇ ਗਏ ਉਹ ਪਹੁੰਚੇ ਨਹੀਂ। ਇਹਦਾ ਮਤਲਬ ਹੈ ਕਿ ਅੰਮ੍ਰਿਤਸਰ ਦੇ ਵਿੱਚ ਇਹ ਖਤਰਾ ਤਾਂ ਖੜਾ ਹੋ ਗਿਆ, ਅਗਰ ਕੱਲ ਨੂੰ ਹਾਊਸ ਦੇ ਵਿੱਚ VOTING ਹੁੰਦੀ ਹੈ ਤੇ congress ਦੇ ਕੌਂਸਲਰ ਕੀ ਸਾਰੇ ਕੌਂਸਲਰ congress ਦੇ ਹੱਕ ਦੇ ਵਿੱਚ ਵੋਟਾਂ ਪਾ ਦੇਣਗੇ? ਮੇਅਰ ਦੀ ਨਿਯੁਕਤੀ ਸਿੱਧੇ ਤੌਰ ਤੇ VOTING ਦੇ ਉੱਤੇ ਆ ਕੇ ਨਿਰਭਰ ਹੋ ਗਈ ਹੈ। ਅੰਮ੍ਰਿਤਸਰ 'ਚ ਪਚਾਸੀ ਕੌਂਸਲਰ ਨੇ, ਜਿਨ੍ਹਾਂ ਦੇ ਵਿੱਚ congress ਦੇ ਹਿੱਸੇ ਤਰਤਾਲੀ ਕੌਂਸਲਰ ਨੇ। ਅਗਰ ਸਾਰੇ ਇਹ ਤਰਤਾਲੀ ਦੇ ਤਰਤਾਲੀ ਔਰ ਆਜ਼ਾਦਾਂ ਦੇ ਵਿੱਚੋਂ ਕੁਝ ਲੋਕ ਵੋਟ ਪਾਉਂਦੇ ਨੇ ਅੰਮ੍ਰਿਤਸਰ ਦੇ ਵਿੱਚ, ਕਿਉਂਕਿ ਜਿਹੜੀ ਐਮਪੀ ਦੀ ਵੋਟ ਹੈ ਉਹ ਵੀ congress ਦੀ ਹੈ, ਅਗਰ ਇਹ ਸਾਰੇ ਵੋਟ ਪਾਉਂਦੇ ਨੇ ਤਾਂ congress ਮੇਅਰ ਬਣਾਉਣ ਦਾ ਦਾਅਵਾ ਠੋਕ ਸਕਦੀ ਹੈ। ਪਰ ਅਗਰ congress ਦੇ ਕੁਝ ਕੌਂਸਲਰ ਤਿੜਕੇ, ਅਗਰ ਪਾਰਟੀ ਛੱਡ ਗਏ ਜਾਂ ਵੋਟਾਂ ਦੌਰਾਨ ਗੈਰ ਹਾਜ਼ਰ ਰਹੇ ਮੇਅਰ ਦੀ ਵੋਟ ਦੌਰਾਨ, ਜਾਂ ਉਹਨਾਂ ਨੇ ਖਿਲਾਫ ਵੋਟ ਪਾਈ, ਤੇ ਉਹਦੇ ਨਾਲ ਫਿਰ congress ਦੇ ਲਈ ਮੇਅਰ ਬਣਾਉਣਾ ਉੱਥੇ ਚੁਣੌਤੀਪੂਰਵਕ ਬਣ ਸਕਦਾ। ਉਂਝ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਅੰਮ੍ਰਿਤਸਰ ਦੇ ਵਿੱਚ ਵੀ ਕਈ ਕੌਂਸਲਰ, ਕਈ ਆਜ਼ਾਦ ਕੌਂਸਲਰ ਔਰ ਦੂਜੀਆਂ ਪਾਰਟੀਆਂ ਦੇ ਕੌਂਸਲਰ aam aadmi ਪਾਰਟੀ ਦੀ ਲੀਡਰਸ਼ਿਪ ਦੇ ਸੰਪਰਕ ਦੇ ਵਿੱਚ ਨੇ। ਕੌਂਸਲਰ ਵੀ ਕਈ ਵਾਰ ਇਹ ਸੋਚਦੇ ਨੇ ਕਿ ਅਗਰ ਅਸੀਂ ਆਪਣੇ ਵਾਰਡ ਦਾ ਵਿਕਾਸ ਕਰਨਾ ਹੈ ਤੇ ਅਸੀਂ ਉਸ ਧਿਰ ਨਾਲ ਜਾਈਏ ਜਿਹੜੀ ਧਿਰ ਸਾਨੂੰ ਸਰਕਾਰੀ ਤੌਰ ਤੇ ਫੰਡ ਮੁਹੱਈਆ ਕਰਾ ਸਕਦੀ ਹੈ। ਇਸ ਕਰਕੇ ਕਿਉਂਕਿ aam aadmi ਪਾਰਟੀ ਦੀ ਸਰਕਾਰ ਹੈ, ਬਜਾਏ ਇਸ ਦੇ ਕਿ congress ਦਾ ਮੇਅਰ ਬਣੇ, aam aadmi ਪਾਰਟੀ ਦਾ ਮੇਅਰ ਅੰਮ੍ਰਿਤਸਰ ਦੇ ਵਿੱਚ ਵੀ ਬਣ ਸਕਦਾ ਹੈ, ਕਿਉਂਕਿ ਅੰਕੜੇ ਜਿਹੜੇ ਨੇ ਉਹ ਬੜੀ ਛੇਤੀ ਬਦਲਦੇ ਨੇ ਕੌਂਸਲਰ ਜਾਂ ਮੇਅਰ ਦੀਆਂ ਚੋਣਾਂ ਦੇ ਦੌਰਾਨ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਤਾਂ ਅਸੀਂ ਕੱਲ ਵੇਖਿਆ, ਜਲੰਧਰ 'ਚ ਪੰਜ ਕੌਂਸਲਰ aam aadmi ਪਾਰਟੀ 'ਚ ਸ਼ਾਮਲ ਹੋਏ। ਆਪ ਦੀਆਂ ਅਠੱਤੀ ਕੌਂਸਲਰ ਦੀਆਂ ਸੀਟਾਂ ਸੀ ਔਰ ਪੰਜ ਹੋਰ ਉਹਨਾਂ ਨੂੰ ਮਿਲ ਗਏ ਔਰ ਤਰਤਾਲੀ ਉਹਨਾਂ ਦੇ ਹੋ ਗਏ ਔਰ ਪਚਾਸੀ ਦੇ ਵਿੱਚੋਂ ਤਰਤਾਲੀ ਦੇ ਅੰਕੜੇ ਦੇ ਨਾਲ ਹੀ ਮੇਅਰ ਬਣਨਾ ਹੈ। ਹਾਲਾਂਕਿ congress ਦਾ ਐਮਪੀ ਹੈ ਚਰਨਜੀਤ ਸਿੰਘ ਚੰਨੀ, ਜਿਹੜੀ ਮੈਂਬਰ ਪਾਰਲੀਮੈਂਟ ਦੀ ਵੋਟ ਹੈ ਉਹ ਵੀ ਬੜੀ ਅਹਿਮੀਅਤ ਰੱਖਦੀ ਹੈ। ਸਾਨੂੰ ਪਤਾ ਹੈ ਚੰਡੀਗੜ੍ਹ ਦੇ ਵਿੱਚ ਜਦੋਂ ਮੇਅਰ ਦੀ ਚੋਣ ਸੀ ਤਾਂ ਬੀਬੀ ਕਿਰਨ ਖੇਰ ਜਿਹੜੇ ਉੱਥੋਂ ਦੇ ਐਮਪੀ ਸੀ, ਉਹਨਾਂ ਦੀ ਵੋਟ ਦੀ ਕਿੱਡੀ ਅਹਿਮੀਅਤ ਉੱਥੇ ਬਣੀ ਸੀ। ਹੁਣ ਦਲ ਬਦਲ ਕਾਨੂੰਨ ਇਹਨਾਂ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੇ ਵਿੱਚ ਦਲ ਬਦਲ ਕਾਨੂੰਨ ਲਾਗੂ ਨਹੀਂ ਹੈ। ਕੋਈ ਵੀ ਕੌਂਸਲਰ ਕਿਸੇ ਵੀ ਪਾਰਟੀ ਦੇ ਮੇਅਰ ਕੈਂਡੀਡੇਟ ਨੂੰ ਵੋਟ ਪਾ ਸਕਦਾ ਹੈ, ਉਹਦੀ ਮੈਂਬਰੀ ਤੇ ਇਹਦਾ ਕੋਈ ਫਰਕ ਨਹੀਂ ਪੈਂਦਾ। ਇਸੇ ਕਰਕੇ ਜਲੰਧਰ ਦੇ ਵਿੱਚ aam aadmi ਪਾਰਟੀ ਦੇ ਮੇਅਰ ਦਾ ਦਾਅਵਾ ਵੱਡਾ ਹੋ ਗਿਆ ਤੇ ਲੁਧਿਆਣੇ 'ਚ ਜਿੱਥੇ congress, aam aadmi ਪਾਰਟੀ ਔਰ congress ਬਹੁਤਾ ਜ਼ਿਆਦਾ ਫਰਕ ਨਹੀਂ, congress ਤੀਹ ਦੇ ਕਰੀਬ ਹੈ ਔਰ aam aadmi ਪਾਰਟੀ ਇਕਤਾਲੀ। ਇੱਥੇ ਵੀ ਕਈ ਜਿਹੜੇ ਦੂਸਰੀਆਂ ਪਾਰਟੀਆਂ ਦੇ ਕੌਂਸਲਰ ਨੇ ਉਹ aam aadmi ਪਾਰਟੀ ਦੇ ਨੇੜੇ ਨੇ। ਇੱਕ ਆਜ਼ਾਦ ਕੌਂਸਲਰ aam aadmi ਪਾਰਟੀ 'ਚ ਲੁਧਿਆਣੇ ਵਿੱਚ ਵੀ ਸ਼ਾਮਲ ਹੋਏ ਨੇ। ਸੋ ਆਉਂਦੇ ਦਿਨਾਂ 'ਚ, ਖਾਸ ਤੌਰ ਤੇ ਅੱਜ ਔਰ ਕੱਲ੍ਹ ਜਿਹੜੇ ਅਗਲੇ ਦੋ ਦਿਨ ਨੇ, ਇਹ ਲੁਧਿਆਣਾ, ਜਲੰਧਰ ਔਰ ਅੰਮ੍ਰਿਤਸਰ ਦੀ ਪੋਲਿਟਿਕਸ ਦੇ ਲਈ ਬਹੁਤ ਅਹਿਮੀਅਤ ਵਾਲੇ ਦਿਨ ਨੇ। ਵੱਡੇ ਉਲਟ ਫੇਰ ਨੇ ਜਿਹੜੇ ਕੌਂਸਲਰਾਂ ਦੇ ਰੂਪ ਦੇ ਵਿੱਚ ਹੋ ਸਕਦੇ ਨੇ। ਇਸੇ ਤਰ੍ਹਾਂ ਫਗਵਾੜਾ, ਫਗਵਾੜੇ 'ਚ ਭਾਵੇਂ ਪੰਜਾਬ ਦੇ ਵਿੱਚ ਪੰਜਾਹ ਦੇ ਵਿੱਚੋਂ ਵੀਹ ਕੌਂਸਲਰ congress ਦੇ ਨੇ, ਲੇਕਿਨ aam aadmi ਪਾਰਟੀ ਦੇ ਬਾਰਾਂ ਕੌਂਸਲਰ ਨੇ। ਕੱਲ੍ਹ ਇੱਕ ਆਜ਼ਾਦ ਕੌਂਸਲਰ ਹੋਰ aam aadmi ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਸੋ ਜਿਵੇਂ ਜਿਵੇਂ ਮੇਅਰ ਦੀ VOTING ਦਾ ਸਮਾਂ ਨੇੜੇ ਆਉਣਾ ਹੈ, ਸੋ congress ਨੂੰ ਆਪਣੇ ਕੌਂਸਲਰ ਸੰਭਾਲ ਕੇ ਰੱਖਣੇ ਜ਼ਰੂਰੀ ਨੇ। ਜਿਵੇਂ ਦੂਜੇ ਸੂਬਿਆਂ 'ਚ ਅਸੀਂ ਵੇਖਦੇ ਹਾਂ ਕਿ ਜਿਹੜੇ ਐਮ ਐਲ ਏ ਨੇ ਉਹਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਕਿਤੇ ਦੂਰ ਹੋਟਲ 'ਚ ਲਿਜਾਇਆ ਜਾਂਦਾ। ਮੈਨੂੰ ਲੱਗਦਾ ਕਿਤੇ ਪੰਜਾਬ ਦੇ ਵਿੱਚ ਇਸ ਵਾਰ ਉਹ ਸਥਿਤੀਆਂ ਨਾ ਬਣਨ ਕਿ ਪਾਰਟੀਆਂ ਕੌਂਸਲਰਾਂ ਨੂੰ ਬੱਸਾਂ 'ਚ ਬਿਠਾ ਕੇ ਕਿਤੇ ਦੂਰ ਰੱਖ ਲੈਣ। ਪਰ ਇਹਦਾ ਕੋਈ ਫਰਕ ਬਹੁਤਾ ਪੈਣਾ ਨਹੀਂ, ਇਸ ਕਰਕੇ ਕਿਉਂਕਿ ਇਹਨਾਂ ਚੋਣਾਂ 'ਚ ਦਲ ਬਦਲ ਕਾਨੂੰਨ ਲਾਗੂ ਨਹੀਂ ਹੁੰਦਾ। ਜਿਹੜਾ ਐਮ ਐਲ ਏ ਹੈ ਉਹ ਵਿਪ ਜਾਰੀ ਹੋਣ ਦੀ ਸੂਰਤ 'ਚ ਦੂਸਰੀ ਪਾਰਟੀ ਨੂੰ ਵੋਟ ਨਹੀਂ ਪਾ ਸਕਦਾ। ਅਗਰ ਉਹ ਪਾਉਂਦਾ ਤੇ ਉਹਦੀ ਮੈਂਬਰੀ ਖਾਰਜ ਹੁੰਦੀ ਹੈ। ਪਰ ਅਗਰ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਇੱਕ ਵਾਰੀ ਵੋਟ ਪੈ ਜਾਂਦੀ ਹੈ, ਸੋ ਤਤਕਾਲਿਕ ਤੌਰ ਤੇ ਦੂਸਰੀ ਪਾਰਟੀ ਨੂੰ ਫਾਇਦਾ ਮਿਲਦਾ ਹੈ। ਪਰ ਜਦੋਂ ਕੌਂਸਲਰ ਦੀ ਗੱਲ ਆਉਂਦੀ ਹੈ, ਇੱਥੇ ਦਲ ਬਦਲ ਕਾਨੂੰਨ ਲਾਗੂ ਹੀ ਨਹੀਂ ਹੈ। ਕਾਨੂੰਨੀ ਤੌਰ ਤੇ ਕੋਈ ਵੀ ਕੌਂਸਲਰ ਕਿਸੇ ਵੀ ਮੇਅਰ ਉਮੀਦਵਾਰ ਨੂੰ ਵੋਟ ਪਾ ਸਕਦਾ ਹੈ। ਇਸ ਕਰਕੇ ਇੱਥੇ ਟੁੱਟ ਹੋਣ ਦਾ ਖਤਰਾ ਜਾਂ congress ਦੇ ਕੌਂਸਲਰਾਂ ਦਾ ਜਾਂ bjp Akali Dal ਦੇ ਕੌਂਸਲਰਾਂ ਦਾ ਦੂਸਰੀ ਪਾਰਟੀ aam aadmi ਪਾਰਟੀ ਦੇ ਹੱਕ 'ਚ ਵੋਟ ਪਾਉਣ ਦਾ ਖਤਰਾ ਵੱਧ ਜਾਂਦਾ ਹੈ। ਸੋ ਬੜੇ ਦਿਲਚਸਪ ਮੌਕੇ ਰਹਿਣਗੇ ਜਿਸ ਦਿਨ ਮੇਅਰ ਦੀ ਚੋਣ ਹੋਣੀ ਹੈ, ਕਿਉਂਕਿ ਹੁਣ ਦੇਖਣਾ ਇਹ ਹੋਏਗਾ ਕਿ ਦੂਸਰੀਆਂ ਪਾਰਟੀਆਂ ਦੇ ਕਿੰਨੇ ਕੌਂਸਲਰ ਟੁੱਟ ਕੇ aam aadmi ਪਾਰਟੀ ਦੇ ਹੱਕ 'ਚ ਜਾਂਦੇ ਨੇ। ਇਹਦੇ ਲਈ ਸਾਨੂੰ ਇੰਤਜ਼ਾਰ ਕਰਨਾ ਪਏਗਾ। ਲੱਗਦਾ ਇਹੀ ਹੈ ਕਿ ਲਗਭਗ ਸਾਰੀਆਂ ਪੰਜ ਨਗਰ ਨਿਗਮਾਂ ਦੇ ਵਿੱਚ aam aadmi ਪਾਰਟੀ ਆਸਾਨੀ ਨਾਲ ਆਪਣੇ ਮੇਅਰ ਬਣਾਏਗੀ, ਭਾਵੇਂ ਬਹੁਤੀਆਂ ਥਾਵਾਂ ਤੇ ਉਹਨਾਂ ਕੋਲੇ ਬਹੁਮਤ ਨਹੀਂ, ਸਿਰਫ ਪਟਿਆਲੇ 'ਚ ਹੀ ਉਹਨਾਂ ਕੋਲੇ ਸਪਸ਼ਟ ਬਹੁਮਤ ਹੈ।
congress ਤਾਂ ਦੋਵਾਂ ਥਾਵਾਂ ਤੇ ਤਾਂ ਸਾਡਾ ਦਾਅਵਾ ਹੈ, ਹੋ ਸਕਦਾ ਲੁਧਿਆਣੇ 'ਚ ਵੀ ਅਸੀਂ ਮੇਅਰ ਬਣਾ ਦਈਏ। ਜਿੱਥੇ ਜਿੱਥੇ ਸਾਡੀ ਬਹੁਮਤ ਹੈ ਉੱਥੇ ਤਾਂ ਦਾਅਵਾ ਹੀ ਹੈ। ਦਾਅਵਾ ਦਾਅਵਾ ਕੋਈ ਇਸ ਤਰ੍ਹਾਂ ਥੋੜੀ ਹੈ। ਅਸੀਂ ਤਾਂ ਕਹਿੰਦੇ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਜਿਨ੍ਹਾਂ ਨੇ ਫੋਟੋ ਲਾਈ ਹੈ, ਆਪਣੇ ਆਪ ਨੂੰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਣ ਵਾਲੇ ਹੈ। ਇਹ ਕੰਮ ਸੁਖਬੀਰ ਸਿੰਘ badal ਨੇ ਇੱਕ ਐਮਐਲਏ ਮੋਗੇ ਤੋਂ ਜੁਆਇਨ ਕਰਾ ਕੇ ਕੀਤਾ ਤੇ ਅੱਜ ਦੇਖ ਲਓ ਅਕਾਲੀ ਦਲ ਪਾਰਟੀ ਦਾ ਕੀ ਹਾਲ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਔਰ ਜਿਹੜੇ ਜਿਹੜੇ ਲੋਕ ਇਦਾਂ ਕਰਦੇ ਹੈ ਉਹਨਾਂ ਦਾ ਖਮਿਆਜਾ ਭੁਗਤਣਾ ਪੈਂਦਾ ਹੈ। ਤੁਸੀਂ ਕਾਉਂਸਲਰ ਲੈ ਜਾਓਗੇ, ਲੈ ਜਾਓ, ਪਰ ਇਸ ਤਰ੍ਹਾਂ ਨਾਲ ਤੁਹਾਨੂੰ ਕੋਈ ਫਾਇਦਾ ਹੋਣ ਵਾਲਾ ਨਹੀਂ। ਇਹ ਲੋਕਾਂ ਦੇ ਮੈਂਡੇਟ ਦੇ ਖਿਲਾਫ ਹੈ।
ਉਹਦਾ ਵੀ ਨੁਕਸਾਨ ਹੋਏਗਾ ਜਿਹਨੂੰ ਲੈ ਕੇ ਜਾਓਗੇ, ਤੁਹਾਡੀ ਪਾਰਟੀ ਦਾ ਵੀ ਨੁਕਸਾਨ।
Dalla ਜੀ, ਪੰਜਾਬ ਵਿੱਚ ਖਾਸ ਤੌਰ ਤੇ ਅਗਰ ਆਪਾਂ ਸਰਹੱਦੀ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਉੱਥੇ ਗ੍ਰੇਨੇਡ ਹਮਲਿਆਂ ਦਾ ਜੋ ਹੈ ਸਾਹਮਣਾ ਕਰਨਾ ਪੈ ਰਿਹਾ ਹੈ ਕੁਝ ਇਲਾਕਿਆਂ ਨੂੰ, ਔਰ ਕੀ ਲੱਗ ਰਿਹਾ ਕਿ ਆਖਿਰ ਇਹਨਾਂ ਜਿਹੜੇ ਹਮਲੇ ਹੋ ਰਹੇ ਨੇ, ਗ੍ਰੇਨੇਡ ਹਮਲੇ, ਇਸ ਦੇ ਪਿੱਛੇ ਰਣਨੀਤੀ ਕੀ ਹੈ? ਕਿਉਂਕਿ ਹੁਣ ਇਹਨਾਂ ਹਮਲਿਆਂ ਨੂੰ ਲੈ ਕੇ ਸਿਆਸਤ ਵੀ ਤੇਜ਼ ਹੁੰਦੀ ਜ਼ਰੂਰ ਨਜ਼ਰ ਆ ਰਹੀ ਹੈ, ਇੱਕ ਰਾਜਨੀਤਿਕ ਮੁੱਦਾ ਵੀ ਹੁਣ ਇਹ ਜ਼ਰੂਰ ਬਣਦਾ ਜਾ ਰਿਹਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਗ੍ਰਹਿ ਮੰਤਰਾਲੇ ਦੀ ਜੇਕਰ ਆਪਾਂ ਗੱਲ ਕਰ ਲਈਏ ਜਾਂ ਕੇਂਦਰ ਦੇ ਗ੍ਰਹਿ ਮੰਤਰਾਲੇ ਦੀ ਗੱਲ ਕਰ ਲਈਏ ਤਾਂ ਇਹਨਾਂ ਦੋਵੇਂ ਮੰਤਰਾਲਿਆਂ ਦੀ, ਦੋਵੇਂ ਮਹਿਕਮਿਆਂ ਦੀ ਭੂਮਿਕਾ ਤੁਸੀਂ ਕਿਵੇਂ ਦੇਖਦੇ ਹੋ? ਖਾਸ ਤੌਰ ਤੇ ਇਹਨਾਂ ਹਮਲਿਆਂ ਨੂੰ ਕੰਟਰੋਲ ਕਰਨ ਦੀ ਜੇਕਰ ਆਪਾਂ ਗੱਲ ਕਰੀਏ, ਸਥਿਤੀ ਬਣੀ ਕੀ ਹੋਈ ਹੈ ਔਰ ਕਿਸ ਤਰ੍ਹਾਂ ਨਾਲ ਕੰਟਰੋਲ ਕਰਨ ਨੂੰ ਲੈ ਕੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਗ੍ਰਹਿ ਮੰਤਰਾਲੇ ਜਾਂ ਕੇਂਦਰ ਦੇ ਗ੍ਰਹਿ ਮੰਤਰਾਲੇ ਵੱਲੋਂ ਅੱਗੋਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਪਿਛਲੇ ਕੁਝ ਕੁ ਦਿਨਾਂ ਤੋਂ, ਮਹੀਨਾ ਦੋ ਮਹੀਨੇ ਤੋਂ ਪੰਜਾਬ ਦੇ ਵਿੱਚ ਕਈ ਘਟਨਾਵਾਂ ਅਜਿਹੀਆਂ ਹੋਣੀ ਹੋਈਆਂ ਨੇ ਜਿੱਥੇ ਚੌਂਕੀ ਥਾਣਿਆਂ ਨੂੰ ਥਾਣਿਆਂ ਤੇ ਹਮਲੇ ਕੀਤੇ ਗਏ ਨੇ, ਭਾਵੇਂ ਉਹ ਗ੍ਰਨੇਡ ਦੇ ਹਮਲੇ ਸੀ ਜਾਂ ਉਹ ਕਿਸੇ ਵੀ ਤਰ੍ਹਾਂ ਦਾ ਧਮਾਕਾ ਸੀ, ਪਰ ਇਹ ਇੱਕ ਬਹੁਤ ਚਿੰਤਾਜਨਕ ਮੁੱਦਾ ਬਣ ਗਿਆ। ਹਾਲਾਂਕਿ ਕੱਲ ਅਜਿਹੇ ਇੱਕ ਮਾਮਲੇ ਦੇ ਵਿੱਚ ਤਿੰਨ ਜਿਹੜੇ ਦਹਿਸ਼ਤਗਰਦ ਜਿਨ੍ਹਾਂ ਨੂੰ ਕਿਹਾ ਗਿਆ, ਉਹਨਾਂ ਦਾ ਐਨਕਾਊਂਟਰ ਕੀਤਾ ਗਿਆ ਉੱਤਰ ਪ੍ਰਦੇਸ਼ ਦੇ ਵਿੱਚ, ਜਿੱਥੇ ਪੰਜਾਬ ਦੀ ਪੁਲਿਸ ਔਰ ਉੱਤਰ ਪ੍ਰਦੇਸ਼ ਦੀ ਪੁਲਿਸ ਨੇ ਇੱਕ ਸਾਂਝਾ ਅਭਿਆਨ ਚਲਾਇਆ। ਪਰ ਮੇਰਾ ਇਹ ਮੰਨਣਾ ਹੈ ਕਿ ਪੰਜਾਬ ਦੇ ਲਈ ਇਹ ਇੱਕ ਚਿੰਤਾਜਨਕ ਸਥਿਤੀ ਬਣੀ ਹੈ ਜਿੱਥੇ ਚੌਂਕੀ ਅਤੇ ਥਾਣੇ ਅਚਾਨਕ ਧਮਾਕੇ ਦਾ ਸ਼ਿਕਾਰ ਹੁੰਦੇ ਨੇ। ਹਾਲਾਂਕਿ ਹਜੇ ਤੱਕ ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਇਹਨਾਂ ਦੇ ਵਿੱਚ ਨਹੀਂ ਹੋਇਆ, ਪਰ ਇਹ ਲੱਗਦਾ ਜ਼ਰੂਰ ਹੈ ਕਿ ਇਹ ਦਹਿਸ਼ਤ ਫੈਲਾਉਣ ਦੇ ਇੱਕ ਡਿਜ਼ਾਈਨ ਦੇ ਨਾਲ ਇਹ ਧਮਾਕੇ ਕੀਤੇ ਜਾ ਰਹੇ ਨੇ। ਹੁਣ ਭਾਵੇਂ ਪੰਜਾਬ ਦਾ ਗ੍ਰਹਿ ਮੰਤਰਾਲਾ ਜਾਂ ਕੇਂਦਰ ਦਾ ਗ੍ਰਹਿ ਮੰਤਰਾਲਾ ਜਾਂ ਸਾਡੀਆਂ ਚੌਕਸੀ ਏਜੰਸੀਆਂ ਨੇ, ਇਹ ਬਹੁਤ ਲਾਜ਼ਮੀ ਹੋ ਗਿਆ ਕਿ ਇਸ ਮਸਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਦੇਖਿਆ ਜਾਵੇ ਔਰ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਦੀ ਵੀ ਇਸ ਵਕਤ ਜ਼ਰੂਰਤ ਹੈ ਕਿ ਉਹ ਵੀ ਪੰਜਾਬ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਜਿਹੜੇ ਧਮਾਕੇ ਨੇ, ਜਿਹੜੇ ਹਲਕੇ ਫੁਲਕੇ ਧਮਾਕੇ ਨੇ ਕਈ ਥਾਂ ਤੇ, ਕਈ ਥਾਂ ਤੇ ਜ਼ੋਰਦਾਰ ਧਮਾਕੇ ਨੇ, ਉਹਨਾਂ ਦੀ ਤਕਨੀਕੀ ਪੱਖੋਂ ਜਾਂਚ ਕੀਤੀ ਜਾਵੇ। ਭਵਿੱਖ 'ਚ ਇਹ ਜਿਹੜਾ ਡਿਜ਼ਾਈਨ ਸਾਨੂੰ ਹੁਣ ਨਜ਼ਰ ਆ ਰਿਹਾ, ਇਹ ਮੋਡਿਊਲ ਭਵਿੱਖ ਦੇ ਵਿੱਚ ਕਿਸੇ ਵੱਡੇ ਮੋਡਿਊਲ ਦੇ ਰੂਪ ਦੇ ਵਿੱਚ ਵੀ ਸਾਨੂੰ ਕੋਈ ਖਤਰਨਾਕ ਧਮਾਕੇ ਦੇ ਰੂਪ 'ਚ ਵੀ ਦੇਖਣ ਨੂੰ ਮਿਲ ਸਕਦਾ ਹੈ ਭਵਿੱਖ ਦੇ ਵਿੱਚ। ਇਹ ਬੜਾ ਜ਼ਰੂਰੀ ਹੈ ਕਿਉਂਕਿ ਸਰਹੱਦੀ ਸੂਬਾ ਹੋਣ ਕਰਕੇ ਪੰਜਾਬ ਦੇ ਵਿੱਚ ਸਰਹੱਦ ਪਾਰ ਤੋਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਉਹ ਰਚੀਆਂ ਹੋਈਆਂ ਹੋ ਸਕਦੀਆਂ ਨੇ। ਸੋ ਇਹਦੇ ਉੱਪਰ ਪੋਲੀਟੀਕਲ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਇਲਜ਼ਾਮਬਾਜ਼ੀਆਂ ਦਾ ਦੌਰ ਵੀ ਸ਼ੁਰੂ ਹੋਇਆ। ਕੱਲ congress ਪਾਰਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਚੰਡੀਗੜ੍ਹ ਦੇ ਵਿੱਚ, ਜਿਹਦੇ ਵਿੱਚ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਉਚੇਚੇ ਤੌਰ ਤੇ ਮੌਜੂਦ ਸੀ। ਅਲੋਕ ਸ਼ਰਮਾ ਔਰ ਡਾਲਵੀ ਸਾਹਿਬ ਜਿਹੜੇ ਸਕੱਤਰ ਇੰਚਾਰਜ ਨੇ ਆਲ india congress ਕਮੇਟੀ ਵੱਲੋਂ ਪੰਜਾਬ ਦੇ, ਉਹ ਵੀ ਮੌਜੂਦ ਰਹੇ। ਔਰ ਇਹ ਵੀ ਇੱਥੇ ਵੇਖਣ ਵਾਲੀ ਗੱਲ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕੁਝ ਮਹੀਨੇ ਪੰਜਾਬ ਦੇ ਗ੍ਰਹਿ ਮੰਤਰੀ ਰਹੇ, ਉਹਨਾਂ ਨੇ ਉਚੇਚੇ ਤੌਰ ਤੇ ਚਿੱਠੀ ਲਿਖੀ। ਉਹ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਕੇਂਦਰ ਦੇ ਗ੍ਰਹਿ ਮੰਤਰਾਲੇ ਦੋਨਾਂ ਨੂੰ ਹੀ ਇਸ ਵਿਸ਼ੇ ਤੇ ਗੰਭੀਰ ਹੋਣ ਦੀ ਲੋੜ ਹੈ, ਕਿਉਂਕਿ ਇਹ ਸਧਾਰਨ ਗੱਲ ਨਹੀਂ ਹੈ, ਇਹ ਵੱਡੀ ਗੱਲ ਹੈ ਔਰ ਇਸ ਪਾਸੇ ਹਰ ਕਿਸੇ ਨੂੰ ਧਿਆਨ ਦੇਣ ਦੀ ਲੋੜ ਹੈ।
ਵੇਖੋ, ਅੱਠ ਤੋਂ ਨੌ ਹਮਲੇ ਪੰਜਾਬ 'ਚ ਹੋ ਗਏ ਨੇ ਪੁਲਿਸ ਸਟੇਸ਼ਨਾਂ ਤੇ, ਜਿਹੜੇ ਚੌਕੀਆਂ ਨੇ, ਔਰ ਬਦਕਿਸਮਤੀ ਇਹ ਆ ਕਿ ਹਰ ਹਮਲੇ ਨੂੰ ਪੰਜਾਬ ਪੁਲਿਸ ਨੇ ਕੈਟੇਗੋਰੀਕਲੀ ਕਰਤਾ ਕਿ ਹਮਲਾ ਨਹੀਂ। ਜਿਹੜਾ ਮਜੀਠੇ 'ਚ ਹਮਲਾ ਹੋਇਆ, ਕਿਹਾ ਕਿ ਮੋਟਰਸਾਈਕਲ ਦਾ ਟਾਇਰ ਫਟ ਗਿਆ, ਉਹ ਮੋਟਰਸਾਈਕਲ ਵੀ ਨਹੀਂ ਮਿਲਿਆ, ਟਾਇਰ ਵੀ ਨਹੀਂ ਮਿਲਿਆ, ਰਾਤ ਨੂੰ ਸ਼ੀਸ਼ੇ ਵੀ ਚੇਂਜ ਕਰ ਦਿੱਤੇ ਗਏ, ਦਰਵਾਜ਼ੇ ਵੀ ਨਵੇਂ ਲਾ ਦਿੱਤੇ। ਮੇਰੇ ਆਪਣੇ ਇਲਾਕੇ 'ਚ ਦੋ ਥਾਵਾਂ ਤੇ, ਤਿੰਨ ਥਾਵਾਂ ਤੇ ਹਮਲਾ ਹੋ ਗਿਆ। ਵਡਾਲਾ ਬਾਂਗਰ ਦੀ ਜਿਹੜੀ ਬਾਜਵਾ ਸਾਹਿਬ ਦੇ ਪੁਲਿਸ ਸਟੇਸ਼ਨ ਹੈ, ਕਣੀ ਕੇ ਬਾਂਗਰ, ਵਡਾਲਾ ਬਾਂਗਰ ਮੇਰੇ ਏਰੀਏ 'ਚ ਆਉਂਦਾ, ਪੁਲਿਸ ਚੌਕੀ ਹੈ, ਕਹਿੰਦੇ ਜੀ ਇੱਥੇ ਪਟਾਕਾ ਚੱਲ ਗਿਆ। ਬਖਸ਼ੀਵਾਲ ਕਹਿੰਦੇ ਬੰਬ ਨਹੀਂ ਚੱਲਿਆ। ਤੇ ਅੱਜ ਪੀਲੀਭੀਤ 'ਚ ਜਿਹੜੇ ਬੰਦਿਆਂ ਨੇ ਰਿਸਪੌਂਸਿਬਿਲਟੀ ਲਈ ਸੀ ਉੱਥੇ ਬੰਬ ਚਲਾਉਣ ਦੀ, ਉਹਨਾਂ ਦਾ ਅੱਜ ਇਨਕਾਊਂਟਰ ਹੋਇਆ। ਇਹਦੇ 'ਚ ਪੰਜਾਬ ਦੇ ਹੋਮ ਮਿਨਿਸਟਰ ਜਿਹੜੇ ਤਿੰਨ ਸਾਲ ਤੋਂ ਨੇ, ਤਿੰਨ ਮਹੀਨਿਆਂ ਵਾਲੇ ਨਹੀਂ, ਜਿਹੜੇ ਤਿੰਨ ਸਾਲ ਤੋਂ ਪੰਜਾਬ ਦੇ ਹੋਮ ਮਿਨਿਸਟਰ ਨੇ, ਮੁੱਖ ਮੰਤਰੀ ਨੇ, ਉਹ ਉੱਧਰ ਨੂੰ ਆਸਟ੍ਰੇਲੀਆ ਜਾਣ ਨੂੰ ਤੇ ਤਿਆਰੀ ਖਿੱਚ ਲਈ ਆ। ਪੰਜਾਬ ਦੇ ਵਿੱਚ ਜੋ ਲਾਅ ਐਂਡ ਆਰਡਰ ਦੇ ਹਾਲਾਤ ਨੇ, ਜੋ ਸਹਿਮ ਦਾ ਦੌਰ ਚੱਲ ਰਿਹਾ, ਬੰਦੇ ਫੜੇ ਜਾ ਰਹੇ ਨੇ, ਨਾ ਹੋਮ ਮਿਨਿਸਟਰ ਬਾਹਰ ਨਿਕਲ ਕੇ ਗੱਲ ਕਰ ਰਿਹਾ, ਨਾ ਪੰਜਾਬ ਪੁਲਿਸ ਦਾ ਹੈੱਡ ਆ ਉਹ ਆ ਕੇ ਦੱਸ ਰਿਹਾ ਕਿ ਪੰਜਾਬ ਦੇ ਹਾਲਾਤ ਕਿਵੇਂ ਠੀਕ ਹੋਣਗੇ।
Dalla ਜੀ, ਗੱਲ ਆਪਾਂ ਕਿਸਾਨ ਅੰਦੋਲਨ ਦੀ ਕਰ ਲਈਏ ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਕੱਲ ਸੁਨੀਲ ਜਾਖੜ ਨੇ ਵੱਡਾ ਬਿਆਨ ਜੋ ਦੇ ਦਿੱਤਾ, ਉਸ ਦੇ ਉੱਪਰ ਗੱਲ ਜ਼ਰੂਰ ਕਰਾਂਗੇ। ਸੋ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ ਉਹ ਉਨੱਤੀਵੇਂ ਦਿਨ ਤੇ ਜੋ ਹੈ ਅੱਜ ਪਹੁੰਚ ਗਿਆ ਤੇ ਤਾਜ਼ਾ ਸਥਿਤੀ ਆਖਿਰ ਹੁਣ ਬਣੀ ਕੀ ਹੋਈ ਹੈ, ਗੱਲ ਕਿੱਥੇ ਰੁਕੀ ਹੋਈ ਹੈ, ਆਖਿਰ ਕਿਉਂ ਕਿਸੇ ਨਤੀਜੇ ਤੱਕ ਇਹ ਸਾਰਾ ਮਾਮਲਾ ਜਾਂ ਜਿਹੜਾ ਇਹ ਅੰਦੋਲਨ ਚੱਲ ਰਿਹਾ ਜਾਂ ਫਿਰ ਜਿਹੜਾ ਮਰਨ ਵਰਤ ਜੋ ਹੈ ਕਿਸਾਨ ਆਗੂ ਡੱਲੇਵਾਲ ਨੇ ਰੱਖਿਆ ਹੋਇਆ, ਕਿਉਂ ਆਖਿਰ ਇਹ ਕਿਸੇ ਥਾਂ ਤੇ ਕੋਈ ਰਿਜ਼ਲਟ ਨਹੀਂ ਨਿਕਲ ਪਾ ਰਿਹਾ ਹੈ? ਸੋ ਸਰਕਾਰਾਂ ਗੱਲਬਾਤ ਕਿਉਂ ਨਹੀਂ ਕਰ ਰਹੀਆਂ? ਤੁਸੀਂ ਇਹਨਾਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਕੀ ਕਹਿਣਾ ਚਾਹੋਗੇ, ਆਖਿਰ ਹੁਣ ਕਿੱਥੇ ਗੱਲ ਰੁਕੀ ਹੈ ਸਾਰੀ?
ਦੇਖੋ, ਕੱਲ ਸੁਨੀਲ ਜਾਖੜ ਹੋਣਾਂ ਨੇ ਵੀ ਇੱਕ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਹੱਕ 'ਚ ਬਿਆਨ ਦਿੱਤਾ। ਉਹਨਾਂ ਨੇ ਦੂਜੇ ਲੀਡਰਾਂ ਨੂੰ ਵੀ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਹੋਣਾਂ ਦਾ ਜਿਹੜਾ ਮਰਨ ਵਰਤ ਹੈ ਉਹਨੂੰ ਖਤਮ ਕਰਾਇਆ ਜਾਵੇ। ਪਰ ਕਿਸਾਨ ਆਗੂ ਸੁਨੀਲ ਜਾਖੜ ਹੋਣਾਂ ਤੇ ਵੀ ਉਹਨਾਂ ਨੇ ਪਲਟਵਾਰ ਕੀਤਾ। ਉਹ ਕਹਿੰਦੇ ਸੁਨੀਲ ਜਾਖੜ ਹੋਣਾਂ ਨੂੰ ਚਾਹੀਦਾ ਹੈ ਕਿ ਉਹ ਪ੍ਰਧਾਨ ਮੰਤਰੀ ਤੱਕ ਪਹੁੰਚ ਕਰਨ ਔਰ ਇਸ ਮਾਮਲੇ ਦਾ ਹੱਲ ਕਰਾਉਣ। ਉਂਝ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਜਿਹੜੀ ਸਿਹਤ ਹੈ ਉਹ ਕਾਫੀ ਚਿੰਤਾਜਨਕ ਹਾਲਾਤਾਂ ਤੇ ਪਹੁੰਚ ਚੁੱਕੀ ਹੈ। ਬਹੁਤ ਸਖਤ ਮੈਡੀਕਲ ਸਹੂਲਤਾਂ ਦਾ ਜਿਹੜਾ ਇੰਤਜ਼ਾਮ ਹੈ ਉਹ ਮਰਨ ਵਰਤ ਵਾਲੀ ਥਾਂ ਤੇ ਕੀਤਾ ਗਿਆ ਹੈ।
ਪਹਿਲਾਂ ਨਾਲੋਂ ਉਹ ਕਾਫੀ ਕਮਜ਼ੋਰ ਨੇ ਔਰ ਡਾਕਟਰ ਲਗਾਤਾਰ ਕਹਿ ਰਹੇ ਨੇ ਕਿ ਅਠਾਈ ਉਨੱਤੀਵੇਂ ਦਿਨ ਦੇ ਵਿੱਚ ਆ ਕੇ ਸਰੀਰ ਦੇ ਜਿਹੜੇ ਅੰਦਰੂਨੀ ਅੰਗ ਨੇ ਉਹਨਾਂ ਦੇ, ਉਹ ਬਹੁਤ ਜ਼ਿਆਦਾ ਖਤਰੇ ਵਿੱਚ ਨੇ। ਮੌਸਮ ਦੇ ਵਿੱਚ ਅਚਾਨਕ ਬਹੁਤ ਜ਼ਿਆਦਾ ਤਬਦੀਲੀ ਹੈ, ਤਾਪਮਾਨ ਬਹੁਤ ਘਟਿਆ, ਠੰਡ ਬਹੁਤ ਵਧੀ ਹੈ। ਸੋ ਉਹ ਹਕੀਕਤ ਦੇ ਵਿੱਚ ਇਸ ਵਕਤ ਦੇਖਿਆ ਜਾਵੇ ਤੇ ਬਹੁਤ ਜ਼ਿਆਦਾ ਚਿੰਤਾਜਨਕ ਸਥਿਤੀ ਦੇ ਵਿੱਚ ਨੇ ਔਰ ਅਗਰ ਅਗਰ ਬਹੁਤ ਜਲਦ ਉਹਨਾਂ ਦੀ ਸਿਹਤ ਦਾ ਖਿਆਲ ਨਾ ਰੱਖਿਆ ਗਿਆ ਜਾਂ ਉਹਨਾਂ ਦਾ ਮਰਨ ਵਰਤ ਸੰਪੂਰਨ ਨਾ ਕਰਾਇਆ ਗਿਆ ਤੇ ਅਗਲੇ ਜਿਹੜੇ ਚੌਵੀ ਅੜਤਾਲੀ ਘੰਟੇ ਨੇ ਉਹ ਹੋਰ ਖਤਰਨਾਕ ਹੋ ਸਕਦੇ ਨੇ। ਸੋ ਹੁਣ ਜਿਵੇਂ ਜਿਵੇਂ ਇੱਕ ਇੱਕ ਦਿਨ ਵਧੇਗਾ, ਸਥਿਤੀਆਂ ਪਹਿਲਾਂ ਨਾਲੋਂ ਜ਼ਿਆਦਾ ਚਿੰਤਾਜਨਕ ਹੁੰਦੀਆਂ ਚਲੀਆਂ ਜਾਣਗੀਆਂ। ਹਾਲਾਂਕਿ ਲਗਾਤਾਰ ਕਿਸਾਨ ਆਗੂ ਕੇਂਦਰ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਨਾਲ ਇਸ ਮਸਲੇ ਤੇ ਗੱਲਬਾਤ ਕੀਤੀ ਜਾਵੇ, ਪਰ ਪਿਛਲੇ ਕਈ ਦਿਨਾਂ ਤੋਂ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੀਆਂ ਨੇ, ਭਾਵੇਂ ਉਹ ਲਗਾਤਾਰ ਮੀਟਿੰਗਾਂ ਕਰ ਰਹੀਆਂ ਨੇ, ਪਰ ਹਜੇ ਤੱਕ ਸਾਰੀਆਂ ਕਿਸਾਨ ਜਥੇਬੰਦੀਆਂ ਕਿਸੇ ਤਰ੍ਹਾਂ ਦੀ ਸਾਂਝੀ ਕਮੇਟੀ ਬਣਾਉਣ 'ਚ ਕਾਮਯਾਬ ਨਹੀਂ ਹੋਈਆਂ ਕਿ ਕੋਈ ਸਾਂਝੀ ਕਮੇਟੀ ਹੈ ਜਿਹੜੀ ਉਹਦੇ ਨਾਲ ਕੇਂਦਰ ਸਰਕਾਰ ਗੱਲਬਾਤ ਕਰੇ, ਕਿਉਂਕਿ ਮੈਨੂੰ ਹਲੇ ਵੀ ਇਹ ਲੱਗਦਾ ਹੈ ਕਿ ਕੇਂਦਰ ਸਰਕਾਰ ਇੱਕ ਜਾਂ ਦੋ ਜਥੇਬੰਦੀਆਂ ਨਾਲ ਗੱਲ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਗੰਭੀਰ ਨਹੀਂ ਦਿਖਦੀ। ਪਰ ਸਰਕਾਰਾਂ ਕੋਲੇ ਇੱਕ ਲੌਜਿਕ ਹੈ, ਸਰਕਾਰਾਂ ਕੋਲੇ ਇੱਕ ਤਰਕ ਹੈ। ਜਦੋਂ ਜਗਜੀਤ ਸਿੰਘ ਡੱਲੇਵਾਲ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਜਾਣਾ ਸੀ ਤੇ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਸਾਨੂੰ ਯਾਦ ਹੈ ਕਿ ਪੁਲਿਸ ਅਫਸਰ ਉਹਨਾਂ ਨੂੰ ਆਪਣੇ ਨਾਲ ਲੈ ਕੇ ਗਏ ਸੀ ਔਰ ਉਹਨਾਂ ਨੂੰ ਉਹਨਾਂ ਦੀ ਮੈਡੀਕਲ ਜਾਂਚ ਦੀ ਗੱਲ ਕਹੀ ਗਈ ਸੀ। ਉਸ ਤੋਂ ਬਾਅਦ ਜਦੋਂ ਜਗਜੀਤ ਸਿੰਘ ਡੱਲੇਵਾਲ ਹੋਣੀ ਹਸਪਤਾਲ ਤੋਂ ਬਾਹਰ ਆਏ, ਕਿਉਂਕਿ ਉਦੋਂ ਵੀ ਕਿਸਾਨ ਜਥੇਬੰਦੀਆਂ ਦਾ ਬਹੁਤ ਦਬਾਅ ਸੀ ਕਿ ਪੁਲਿਸ ਜਾਣਬੁੱਝ ਕੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਹਸਪਤਾਲ 'ਚ ਰੱਖ ਰਹੀ ਹੈ, ਤੇ ਉਸ ਵੇਲੇ ਹਸਪਤਾਲ 'ਚੋਂ ਛੁੱਟੀ ਮਿਲਣ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਕਿਹਾ ਸੀ ਕਿ ਪੁਲਿਸ ਵੱਲੋਂ ਜਾਣਬੁੱਝ ਕੇ ਉਹਨਾਂ ਨੂੰ ਉੱਥੇ ਰੱਖਿਆ ਗਿਆ, ਉਹਨਾਂ ਦਾ ਕਿਸੇ ਤਰ੍ਹਾਂ ਦਾ ਮੈਡੀਕਲ ਇਲਾਜ ਨਹੀਂ ਕੀਤਾ ਗਿਆ। ਸੋ ਹੁਣ ਹਾਲਾਤ ਇਹ ਨੇ, ਕਿਤੇ ਨਾ ਕਿਤੇ ਭਾਵੇਂ ਸੁਪਰੀਮ ਕੋਰਟ ਵੀ ਚਿੰਤਾਜਨਕ ਚਿੰਤਾ ਪ੍ਰਗਟ ਕਰ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਿਆਲ ਕੀਤਾ ਜਾਵੇ, ਸਰਕਾਰਾਂ ਉਹਨਾਂ ਨੂੰ ਮੈਡੀਕਲ ਇਲਾਜ ਮੁਹੱਈਆ ਕਰਾਉਣ, ਪਰ ਸਰਕਾਰਾਂ ਇਸ ਵਕਤ ਉਸ ਸਥਿਤੀ 'ਚ ਨਹੀਂ ਨੇ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਅਗਰ ਧਰਨੇ ਵਾਲੀ ਥਾਂ ਤੇ ਸਰਕਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਜ਼ਬਰਦਸਤੀ ਮੈਡੀਕਲ ਦੇ ਲਈ ਲੈ ਕੇ ਜਾਣ ਦੀ ਕੋਸ਼ਿਸ਼ ਕਰੇਗੀ ਤੇ ਉੱਥੇ ਵੀ ਕਿਤੇ ਨਾ ਕਿਤੇ ਟਕਰਾਅ ਦੀ ਸਥਿਤੀ ਬਣ ਸਕਦੀ ਹੈ। ਇਸ ਕਰਕੇ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਸੱਚਮੁੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਲਈ ਇਹ ਸਥਿਤੀ ਬਹੁਤ ਚਿੰਤਾਜਨਕ ਬਣੀ ਹੋਈ ਹੈ। ਅਗਰ ਕੇਂਦਰ ਸਰਕਾਰ ਕੋਈ ਗੱਲਬਾਤ ਦਾ ਭਰੋਸਾ ਦੇਵੇ ਜਾਂ ਗੱਲਬਾਤ ਦਾ ਸਮਾਂ ਦੇਵੇ, ਫਿਰ ਇਹ ਸੰਭਵ ਹੈ ਕਿ ਸਾਰੇ ਲੋਕ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਰਨ ਵਰਤ ਚੱਕਣ ਲਈ ਕਹਿਣ, ਨਹੀਂ ਤਾਂ ਉਹਨਾਂ ਦਾ ਮਰਨ ਵਰਤ ਸੰਪੂਰਨ ਹੋ ਸਕਦਾ ਹੈ। ਇਹ ਖਤਰਾ ਇਸ ਵਕਤ ਬਹੁਤ ਜ਼ਿਆਦਾ ਬਣਿਆ ਹੋਇਆ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ, ਤਾਜ਼ਾ ਅਪਡੇਟ ਤੁਸੀਂ ਸਾਂਝੇ ਕੀਤੇ ਨੇ ਔਰ ਨਾਲ ਦੇ ਨਾਲ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ।